ਰਾਜਨੀਤੀ ਵਿੱਚ ਕਦੋਂ ਬੇਗਾਨੇ ਆਪਣੇ ਬਣ ਜਾਣ ਅਤੇ ਕਦੋਂ ਆਪਣੇ ਬੇਗਾਨੇ ਹੋ ਜਾਣ, ਇਹ ਕੁਝ ਆਖਿਆ ਨਹੀਂ ਜਾ ਸਕਦਾ। ਇਹੀ ਹਾਲ ਕੁਝ ਪੰਜਾਬ ਦੀ ਰਾਜਨੀਤੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਏ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਹਿੱਸਾ ਰਹੇ ਨੇਤਾ ਹੁਣ ਪਾਰਟੀ ਤੋਂ ਵੱਖ ਹੋ ਆਪਣੀਆਂ ਰਾਵਾਂ ਅਲੱਗ ਕਰ Akali Dal Taksali ਵਿੱਚ ਖੜੇ ਹੋ ਚੁੱਕੇ ਹਨ ਅਤੇ ਇਹ ਸ਼੍ਰੋਮਣੀ ਅਕਾਲੀ ਦਲ ਦੇ ਲਈ ਸਭ ਤੋਂ ਮੁਸ਼ਕਲ ਦੌਰ ਦਾ ਵੇਲਾ ਹੈ। ਉਸ ਨੂੰ ਸਮਝ ਹੀ ਨਹੀਂ ਆ ਰਿਹਾ ਕਿ 2019 ਦੀਆਂ ਚੋਣਾਂ ਵਿੱਚ ਉਹ ਬਾਗੀਆਂ ਤੋਂ ਕਿਵੇਂ ਪਾਰ ਪਾਏ। ਅਜਿਹੇ ਵਿੱਚ ਉਸ ਦੀ ਮੁਸੀਬਤ ਉਸ ਵੇਲੇ ਹੋਰ ਵੱਧਦੀ ਨਜ਼ਰ ਆਈ ਜਦੋਂ Akali Dal Taksali ਦੇ ਉਮੀਦਵਾਰ ਦੇ ਤੌਰ ਤੇ ਨੇਤਾ Bir Devinder Singh, ਜਿਹੜੇ ਕਿ ਅਕਾਲੀਆਂ ਦੇ ਰਾਜ ਵਿੱਚ ਹੀ ਡਿਪਟੀ ਸਪੀਕਰ ਵੀ ਰਹਿ ਚੁੱਕੇ ਹਨ, ਉਹਨਾਂ ਨੇ Morinda ਵਿਖੇ ਆਪਣੇ ਸਮਰਥਕਾਂ ਅਤੇ ਕਾਰਜਕਰਤਾਵਾਂ ਦੇ ਨਾਲ ਮੀਟਿੰਗ ਕਰਦੇ ਹੋਏ ਸ਼੍ਰੋਮਣੀ ਅਕਾਲੀ ਦਲ ਨੂੰ 2019 ਦੀਆਂ ਲੋਕ ਸਭਾ ਚੋਣਾਂ ਦੇ ਦੌਰਾਨ ਪੰਜਾਬ ਵਿੱਚ ਧੂਲ ਚਟਾਉਣ ਦੀ ਰਣਨੀਤੀ ਸਾਂਝਾ ਕੀਤੀ ਅਤੇ ਪੱਤਰਕਾਰਾਂ ਦੇ ਨਾਲ ਮੁਖਾਤਬ ਹੁੰਦੇ ਹੋਏ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਨੇਤਾਵਾਂ ਤੇ ਖੂਬ ਭੜਾਸ ਕੱਢਦੇ ਹੋਏ ਇਸ ਗੱਲ ਨੂੰ ਆਖਿਆ ਕਿ ਉਹ Anandpur Sahib ਤੋਂ ਚੋਣ ਲੜਦੇ ਹੋਏ ਜਨਤਾ ਜਨਾਰਦਨ ਦਾ ਜਨਾਦੇਸ਼ ਹਾਸਲ ਕਰ ਲੈਣਗੇ।
ਜਿਹੜਾ ਚੋਣ ਦਾ ਪ੍ਰਚਾਰ ਕਿਵੇਂ ਕਰਨਾ, ਉਹਦੀ ਵਿਉਂਤਬੰਦੀ ਵਾਸਤੇ ਇਹ ਮੁੱਢਲੀ ਮੀਟਿੰਗ ਰੱਖੀ ਹੈ ਤੇ ਇਹ ਸਿਲਸਿਲਾ ਲੜੀਵਾਰ ਅੱਗੇ ਚੱਲਦਾ ਰਹੇਗਾ। ਏਜੰਡਾ ਜਿਹੜਾ ਹੈ ਉਹ Anandpur Sahib ਦੀ ਲੋਕ ਸਭਾ ਦੀ ਸੀਟ ਦੀ ਚੋਣ, ਇੱਥੋਂ Bir Devinder Singh ਲੜੇਗਾ, ਸਮਝ ਗਏ ਨਾ? ਲੜਨਾ ਤੇ ਤਦ ਹੀ ਇਲੈਕਸ਼ਨ ਦੀ ਵਿਉਂਤਬੰਦੀ ਕਰਦੇ ਫਿਰਦੇ ਆ ਤੇ ਇਹ ਜਿਹੜੀ ਭੰਬਲ ਭੂਸਾ ਇਹ ਵੀ ਕਲੀਅਰ ਹੋ ਜਾਏਗਾ। ਇਹ ਸਾਡੀਆਂ ਦੋ ਸੀਟਾਂ ਜਿਹੜੀਆਂ ਨੇ ਨਾਨ ਨੈਗੋਸ਼ੀਏਬਲ ਨੇ, ਇੱਕ Anandpur Sahib, ਦੂਜੀ ਖਡੂਰ ਸਾਹਿਬ। ਬਾਕੀ ਸੀਟਾਂ ਤੇ ਗੱਲਬਾਤ ਹੋ ਸਕਦੀ ਹੈ ਕਿਸੇ ਵੀ ਪਾਰਟੀ ਨਾਲ ਤੇ ਮੈਂ ਤੇ ਲੜਾਂਗਾ ਹੀ। ਜਦੋਂ ਮੈਨੂੰ ਉਮੀਦਵਾਰ ਐਲਾਨ ਦਿੱਤਾ ਤੇ ਮੈਂ ਤਾਂ 15 ਦਿਨ ਤੋਂ ਆਪਦੀ ਕੰਪੇਨ ਸ਼ੁਰੂ ਕੀਤੀ ਹੋਈ ਹੈ। 33 ਸਾਲ 'ਚ ਕਿੰਨੀਆਂ ਬੱਸਾਂ ਬਦਲੀਆਂ ਨੇ? ਸਫ਼ਰ ਕਰਦੇ ਹੋ ਨਾ, ਕਿੰਨੀਆਂ ਬੱਸਾਂ ਚੜ੍ਹੇ ਹੋ? ਇੱਕੋ ਬੱਸ ਚੜ੍ਹਦੇ ਹੋ ਬਈ? ਨਾ ਨਾ, ਪਾਰਟੀ ਨਹੀਂ, ਸਫ਼ਰ ਹੈ ਜ਼ਿੰਦਗੀ ਦਾ, ਰਾਜਨੀਤੀ ਦਾ ਸਫ਼ਰ ਹੈ। ਇਹ ਥੋੜ੍ਹਾ ਆ ਬਈ ਤੁਸੀਂ ਸਾਰੀ ਜ਼ਿੰਦਗੀ ਰੋਡਵੇਜ਼ 'ਚ ਹੀ ਸਫ਼ਰ ਕਰੋਗੇ ਜਾਂ PRTC 'ਚ ਕਰੋਗੇ। ਸਫ਼ਰ ਕਰ ਰਹੇ ਹਾਂ, ਮਤਭੇਦ ਹੁੰਦੇ ਨੇ, ਜਿੱਥੇ ਖਿਆਲਾਂ ਦੇ ਮਤਭੇਦ ਹੁੰਦੇ ਨੇ ਉੱਥੇ ਖੜਕ ਜਾਂਦੀ ਹੈ।
Bir Devinder Singh ਕਿਸੇ ਵੇਲੇ ਕਾਂਗਰਸ ਦਾ ਹਿੱਸਾ ਵੀ ਰਹੇ ਸਨ, ਫਿਰ ਉਹ ਅਕਾਲੀ ਹੋ ਗਏ।
ਲੋਕ ਸਭਾ ਦੇ ਇਲੈਕਸ਼ਨ ਦੇ ਸੰਬੰਧ 'ਚ ਆਇਆ ਤੇ ਇਬਤਦਾਈ ਜਿਹੜੀ ਸੀ ਵਰਕਰਜ਼ ਗੈਟ ਟੂਗੇਦਰ ਸੀਗੀ।
ਪਾਰਟੀਆਂ ਬਦਲਣ ਦੇ ਸਵਾਲ ਨੂੰ ਲੈ ਕੇ ਉਹਨਾਂ ਨੇ ਬੜੇ ਹੀ ਸੱਧੇ ਹੋਏ ਅੰਦਾਜ਼ ਵਿੱਚ ਇਸ ਨੂੰ ਆਪਣਾ ਰਾਜਨੀਤਿਕ ਸਫ਼ਰ ਦੱਸਿਆ ਅਤੇ ਨਾਲ ਹੀ ਜੋ ਉਹਨਾਂ ਨੂੰ ਸਹੀ ਲੱਗਿਆ ਉਹਨਾਂ ਨੇ ਕੀਤਾ, ਇਹ ਉਹਨਾਂ ਦਾ ਆਖਣਾ ਸੀ। Bureau report, Jagbani TV, Chandigarh.